ਇਹਦੀ ਮਾਮਲਾ ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰੇ ਇਲੈਕਟ੍ਰੋਨਿਕ ਤੇ ਪ੍ਰਿੰਟ মিডিਆ ਦਾ ਉਹਨ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸ਼ਾਰਟ ਨੋਟਿਸ ਤੇ ਜਿਹੜੀ ਇਹ ਪ੍ਰੈਸ ਕਾਨਫਰੰਸ ਅਨੂੰ ਕਰਨ ਵਾਸਤੇ ਆਏ ਜੀ ਸਾਡੇ ਨਾਲ ਰਿਕਵਰ ਕਰਨ ਵਾਸਤੇ ਸੋ ਅੱਜ ਦਾ ਜਿਹੜਾ ਮੇਨ ਮੁੱਦਾ ਹੈ ਉਹ ਆ ਨਿਤਨ ਗੜਕਰੀ ਜੀ ਵੱਲੋਂ ਜਿਹੜੀ ਚਿੱਠੀ ਭਗਵੰਤ ਮਾਨ ਜੀ ਨੂੰ ਮਾਜੋਗ ਮੁੱਖ ਮੰਤਰੀ ਸਾਹਿਬ ਨੂੰ ਲਿਖੀ ਗਈ ਹੈ ਸਾਡੇ ਨਿਤਨ ਗੜਕਰੀ ਜਿਹੜੇ ਮਾਜੋਗ ਮੰਤਰੀ ਨੇ ਰੋਡ ਟਰਾਂਸਪੋਰਟ ਐਂਡ ਹਾਈਵੇ ਗਵਰਨਮੈਂਟ ਆਫ ਇੰਡੀਆ ਉਹਨਾਂ ਨੇ ਕੱਲ ਭਗਵੰਤ ਮਾਨ ਜੀ ਨੂੰ ਚਿੱਠੀ ਲਿਖ ਕੇ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹਾਈਵੇ ਦੀਆਂ ਜ਼ਮੀਨਾਂ ਐਕਵਾਇਰ ਨਹੀਂ ਕੀ ਕਰਕੇ ਦਿੱਤੀਆਂ ਜਾ ਰਹੀਆਂ ਜੰਮੂ ਕਟੜਾ ਦਿੱਲੀ ਅਮਰਸਰ ਕਟੜਾ ਐਕਸਪ੍ਰੈਸ ਵੇ ਜਿਹੜਾ ਸੀ ਬੜਾ ਪਸਟੀਜੀਅਸ ਪ੍ਰੋਜੈਕਟ ਸੀ ਜਿਹੜਾ ਕਿ ਸਾਡੀ ਗੁਰੂਦੀ ਨਗਰੀ ਵਾਸਤੇ ਬਹੁਤ ਅਹਿਮ ਸਥਾਨ ਰੱਖਦਾ ਹੈ ਕਿਉਂਕਿ ਇਹ ਟੂਰਿਸਟ ਹੱਬ ਹੈ ਦੂਸਰਾ ਵਾਗੇ ਦਾ ਵਪਾਰ ਖੁੱਲਣ ਦਾ ਕਿਸੇ ਵੇਲੇ ਵੀ ਚਾਂਸ ਬਣ ਸਕਦਾ ਜਿੱਦਾਂ ਜੀ20 ਦੇ ਵਿੱਚ ਸਿਲਕ ਰੂਟ ਬਣਾਉਣ ਦੀ ਗੱਲ ਕੀਤੀ ਗਈ ਹੈ ਸੋ ਇਹ ਸਾਡੇ ਵਾਸਤੇ ਬੜਾ ਮਹਾਨ ਵਾਲਾ ਪ੍ਰੋਜੈਕਟ ਹੈ ਜਿਹੜਾ ਚੱਲ ਰਿਹਾ ਹੈ ਔਰ ਰਿੰਗ ਰੂਟ ਜਿਹੜਾ ਅੰਮ੍ਰਿਤਸਰ ਦੇ ਆਲੇ ਦੁਆਲੇ ਕਰੀ 75 ਕਿਲੋਮੀਟਰ ਦਾ ਬਣ ਰਿਹਾ ਹੈ ਇੱਕ ਤੇ ਗ੍ਰੀਨਫੀਲਡ ਪ੍ਰੋਜੈਕਟ ਨੇ ਜਿਹੜੇ ਬਿਲਕੁਲ ਨਵੇਂ ਜ਼ਮੀਨ ਤੇ ਜ਼ਮੀਨ ਅਕਵਾਇਰ ਕਰਕੇ ਸਰਕਾਰ ਬਣਾਉਂਦੀ ਹੈ ਇੱਕ ਬਰਾਊਨਫੀਲਡ ਪ੍ਰੋਜੈਕਟ ਨੇ ਜਿਹੜੀਆਂ ਜਿਹੜੀ ਸਰਕਾਰ ਛੜਕਾ ਪ੍ਰਾਣੀਆਂ ਨੂੰ ਚੌੜਾ ਕਰਕੇ ਔਰ ਉਹਨਾਂ ਤੋਂ ਗਾ ਅੱਗੇ ਵਧਾਉਂਦੀ ਹੈ ਇੱਥੇ ਜਲੰਧਰ ਤੋਂ ਅੰਮ੍ਰਿਤਸਰ ਜਲੰਧਰ ਜਾਮਨਗਰ ਵੀ ਜਿਹੜਾ ਐਕਸਪ੍ਰੈਸ ਵੀ ਉਹ ਵੀ ਬਣ ਰਿਹਾ ਹੈ ਔਰ ਪੰਜਾਬ ਤੋਂ ਬਾਹਰ ਉਹ ਕੰਪਲੀਟ ਹੋ ਗਿਆ ਹੈ ਇਸੇ ਤਰੀਕੇ ਨਾਲ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਹੈ ਉਹ ਹਰਿਆਣੇ ਤੱਕ ਬਿਲਕੁਲ ਆਪਣੀ ਸਪੀਡ ਨਾਲ ਠੀਕ ਚੱਲ ਰਿਹਾ ਹੈ ਪਰ ਪੰਜਾਬ ਦੇ ਵਿੱਚ ਪਿਛਲੇ ਜਦੋਂ ਦੀ ਇਹ ਸਰਕਾਰ ਆਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਮਾਣਯੋਗ ਮੁੱਖ ਮੰਤਰੀ ਸਾਹਿਬ ਇਹਨਾਂ ਦਾ ਧਿਆਨ ਬਿਲਕੁਲ ਹੀ ਪੰਜਾਬ ਦੀ ਡਿਵੈਲਪਮੈਂਟ ਵੱਲ ਨਹੀਂ ਹੈਗਾ ਅੱਜ ਪ੍ਰੋਜੈਕਟ ਜਿਹੜਾ ਹੈ ਉਹਦੇ ਜਿਹੜੇ ਕੰਟਰੈਕਟਰ ਹੈ ਉਹ ਪ੍ਰੋਜੈਕਟ ਨੂੰ ਛੱਡ ਕੇ ਜਾ ਰਹੇ ਨੇ ਔਰ 104 ਕਿਲੋਮੀਟਰ ਦਾ ਪ੍ਰੋਜੈਕਟ ਉਹਨਾਂ ਨੇ ਪਹਿਲਾਂ ਜਿਹੜੇ ਕੰਟਰੈਕਟਰ ਛੱਡ ਕੇ ਚਲੇ ਗਏ ਉਹਨਾਂ ਨੇ ਵਾਈਂਡ ਅਪ ਕਰ ਲਿਆ ਔਰ 293 ਕਿਲੋਮੀਟਰ ਦਾ ਪ੍ਰੋਜੈਕਟ ਹੈ ਉਹਨਾਂ ਨੇ ਫੇਰ ਵਾਰਨਿੰਗ ਦਿੱਤੀ ਹੈ ਕਿ ਜੇ ਤੁਸੀਂ ਅਜੇ ਵੀ ਧਿਆਨ ਨਹੀਂ ਦਿਓਗੇ ਤਾਂ ਸਾਨੂੰ ਇਹ ਕਿ ਪ੍ਰੋਜੈਕਟ ਜਿਹੜਾ ਕੈਨਸਲ ਕਰਨਾ ਪਏਗਾ ਬੜੇ ਦੁੱਖ ਦੀ ਗੱਲ ਹੈ ਬੜੀ ਮਿਹਨਤ ਦੇ ਨਾਲ ਮੁਸ਼ੱਕਤ ਦੇ ਨਾਲ ਅਸੀਂ ਬਾਰਡਰ ਬੈਲਟ ਤੇ ਬੈਠੇ ਆ ਬਿਲਕੁਲ ਅਖੀਰ ਦੇ ਉੱਤੇ ਆ ਔਰ ਬਾਰਡਰ ਦੇ ਨਾਲ ਲੱਗਦੇ ਆ ਪਾਕਿਸਤਾਨ ਦੇ ਔਰ ਸਾਡਾ ਜਿਹੜਾ ਟੂਰਿਜ਼ਮ ਆ ਗੁਰੂ ਨਗਰੀ ਆ ਇੱਥੇ ਲੋਕੀ ਲੱਖ 1.5 ਲੱਖ ਬੰਦਾ ਰੋਜ਼ ਤਦਾਦ ਦੇ ਵਿੱਚ ਆਉਂਦਾ ਆ ਉਹਦੇ ਨਾਲ ਵਪਾਰ ਦੇ ਵਿੱਚ ਇੱਥੇ ਬਹੁਤ ਵਾਧਾ ਹੋਣ ਦੀ ਆਸ ਹੈ ਇਸ ਐਕਸਪ੍ਰੈਸ ਹਾਈਵੇ ਦੇ ਬਣ ਦੇ ਨਾਲ ਪਰ ਪਿੱਛੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜ਼ਿਕਰ ਕੀਤਾ ਆ ਕਿ ਦੋ ਇਨਸੀਡੈਂਟ ਹੋਏ ਨੇ ਇੱਕ ਜਲੰਧਰ ਜਿਹੜਾ ਆ ਜਲੰਧਰ ਡਿਸਟ੍ਰਿਕਟ ਦੇ ਵਿੱਚ ਇੰਜੀਨੀਅਰ ਨੂੰ ਬਹੁਤ ਬੁਰੀ ਤਰ੍ਹਾਂ ਮਤਲਬ ਤਮਕਾਇਆ ਗਿਆ ਡਰਾਇਆ ਗਿਆ ਜਿਦਿਆਂ ਫੋਟੋਗ੍ਰਾਫਰ ਵੀ ਫੋਟੋ ਮੈਨੂੰ ਦਿੱਤੀਆਂ ਗਈਆਂ ਔਰ ਦੂਸਰਾ ਇਨਸੀਡੈਂਟ ਲੁਧਿਆਣਾ ਡਿਸਟ੍ਰਿਕਟ ਦਾ ਆਇਆ ਜਿੱਥੇ ਕੰਟਰੈਕਟਰ ਦੇ ਜਿਹੜਾ ਜਗ੍ਹਾ ਸੀ ਜਿੱਥੇ ਉਹ ਸਮਾਨ ਦਾ ਉਹ ਆਫਿਸ ਸੀ ਉੱਥੇ ਆ ਕੇ ਉਹਨੂੰ ਅਟੈਕ ਕੀਤਾ ਗਿਆ ਔਰ ਇਹ ਕੌਣ ਲੋਕ ਨੇ ਜਿਹੜੇ ਜਿਹੜੇ ਪੰਜਾਬ ਦੇ ਵਿਰੁੱਧ ਕੰਮ ਕਰ ਰਹੇ ਨੇ ਤੇ ਸਰਕਾਰ ਕਿਉਂ ਮੁਕ ਦਰਸ਼ਕ ਬੜ ਕੇ ਖੜੀ ਹੈ ਕੀ ਸਰਕਾਰ ਖੁਦ ਹੀ ਸ਼ਾਜਸ਼ ਹੈ ਕਿ ਪੰਜਾਬ ਨੂੰ ਉੰਦੇਰੀ ਵੱਲ ਤੱਕੇ ਲੜਣਾ ਹੈ ਪੰਜਾਬ ਦੀ ਤਰੱਕੀ ਨਹੀਂ ਚਾਹੁੰਦੇ ਕਿਉਂਕਿ ਇਹਦੇ ਨਾਲ ਹਰ ਗਰੀਬ ਨੂੰ ਹਰ ਵਰਗ ਦੇ ਲੋਕਾਂ ਨੂੰ ਫਾਇਦਾ ਹੈ ਵਪਾਰੀ ਵਰਗ ਨੂੰ ਫਾਇਦਾ ਹੈ ਕਿਸਾਨਾਂ ਨੂੰ ਫਾਇਦਾ ਹੈ ਕਿਉਂਕਿ ਕਿਸਾਨ ਆਪਣੀ ਫਸਲ ਲਿਜਾ ਸਕਦੇ ਐ ਇੱਥੋਂ ਲੈ ਕੇ ਚਾਹੀ ਜਾਮਨਗਰ ਨੂੰ ਲੈ ਜਾਓ ਤੇ ਚਾਹੀ ਦਿੱਲੀ ਚਲੇ ਜਾਓ ਹੁਣ ਦਿੱਲੀ ਦਾ ਸਫ਼ਰ ਕਰੀਬ 4.5 ਘੰਟੇ ਦਾ ਹੈ ਕੌਣ ਉਹ ਲੋਕ ਨੇ ਜਿਨ੍ਹਾਂ ਨੂੰ ਇਹ ਸਰਕਾਰ ਜਿਨ੍ਹਾਂ ਦੇ ਕਾਰਵਾਈ ਨਹੀਂ ਕਰਨਾ ਚਾਹੁੰਦੀ ਇਹ ਫੇਲਿਅਰ ਹੈ ਬਹੁਤ ਵੱਡਾ ਆਮ ਆਦੀ ਪਾਰਟੀ ਸਰਕਾਰ ਦਾ ਭਗਵੰਤ ਮਾਨ ਜੀ ਦਾ ਮੁੱਖ ਮੰਤਰੀ ਦਾ ਕਿ ਉਹਨਾਂ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ ਔਰ ਮੈਂ ਇੱਥੋਂ ਦੇ ਜਿਹੜੇ ਐਮ.ਐਲ.ਏ ਸਹਿਬਾਨ ਨੇ ਜਿਹੜੇ ਇੱਥੇ ਆਮ ਆਦੀ ਪਾਰਟੀ ਦੇ ਚੁਣ ਕੇ ਗਏ ਨੇ ਉਹਨਾਂ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਅੰਮ੍ਰਿਤਸਰ ਦੀ ਆਵਾਜ਼ ਬੁਲੰਦ ਕਰਨ ਕੋਈ ਨਹੀਂ ਬੋਲ ਰਿਹਾ ਕਿੱਥੇ ਚਲੇ ਗਏ ਨੇ ਸਾਰੇ ਅੱਜ ਜੇ ਪ੍ਰੋਜੈਕਟ ਕੈਨਸਲ ਹੋ ਜਾਂਦਾ ਹੈ ਜਿੱਦਾਂ ਉਹਨਾਂ ਨੇ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਹੈ ਕਿ ਅਸੀਂ ਬਾਰ-ਬਾਰ ਕਹਿਣ ਦੇ ਬਾਵਜੂਦ ਤੁਸੀਂ ਜਿਹੜੀ 15 ਤਰੀਕ ਨੂੰ ਜੁਲਾਈ ਨੂੰ ਮੀਟਿੰਗ ਹੋਈ ਤੁਸੀਂ ਕਿਹਾ ਸੀ ਐਕਟਿਵ ਅਸੀਂ ਜ਼ਮੀਨ ਰਿਕੁਆਇਰ ਕਰਾਂਗੇ ਅਜੇ ਤੱਕ ਭੋਰਾ ਜਿੰਨਾ ਵੀ ਕੰਮ ਉਹਦੇ ਤੇ ਨਹੀਂ ਹੋਇਆ ਬਿਲਕੁਲ ਉਹਨੂੰ ਤੁਸੀਂ ਅਨਟਚ ਰੱਖਿਆ ਔਰ ਜੇ ਇਹ ਨਹੀਂ ਕਰੋਗੇ ਤੇ ਸਾਡੇ ਦੇ ਆਉਣ ਵਾਲੇ ਜਿਹੜੇ ਬੱਚੇ ਨੇ ਜਿਹੜਾ ਆਉਣ ਵਾਲਾ ਭਵਿੱਖ ਹੈ ਸਾਡਾ ਉਹਦੇ ਖਤਰੇ 'ਚ ਹੈ ਅਸੀਂ ਅੱਗੇ ਬਾਰਡਰ ਤੇ ਬੈਠੇ ਸਾਨੂੰ ਤਾਂ ਆਸ ਉਮੀਦ ਵੱਜੀ ਸੀ ਕਿ ਇਹਦੇ ਨਾਲ ਐਕਸਪ੍ਰੈਸ ਵੇ ਬਣ ਗਿਆ ਪੁਰਾਣਾ ਹਾਈਵੇ ਨਾਲ ਚੱਲੇਗਾ ਔਰ ਜਾਮਨਗਰ ਨੂੰ ਨਿਕਲੇਗਾ ਔਰ ਪਾਰਵਤੀਗਾ ਇੱਥੇ ਔਰ ਟੂਰਿਸਟ ਵਧੇਗਾ ਔਰ ਬੜੇ-ਬੜੇ ਵੱਡੀਆਂ ਕੰਪਨੀਆਂ ਜਿਹੜੀਆਂ ਸਾਡੇ ਰਿੰਗ ਰੋਡ ਦੇ ਉੱਤੇ ਜ਼ਮੀਨਾਂ ਲੈ ਰਹੀਆਂ ਨੇ ਔਰ ਉੱਥੇ ਆ ਕੇ ਵੱਡੇ-ਵੱਡੇ ਪ੍ਰੋਜੈਕਟ ਲੱਗਣ ਜਾ ਰਹੇ ਨੇ ਜਿਹਦੇ ਨਾਲ ਸਾਡੀ ਇਥੋਂ ਦੀ ਇਕਨੋਮੀ ਨੂੰ ਬਹੁਤ ਫਰਕ ਪਿਆ ਜੇ ਜ਼ਮੀਨਾਂ ਦਾ ਪੁੱਛੋ ਬਾਰਡਰ ਤੇ ਜਿਹੜਾ ਰੇਟ ਜਿਹੜਾ ਸੀ ਜਿਹੜਾ ਇੱਕ ਜ਼ਮੀਂਦਾਰ ਦੀ ਜ਼ਮੀਂਦਾਰ ਰੇਟ 5-4 ਲੱਖ ਰੁਪਏ ਸੀ ਹੁਣ 20-20 ਲੱਖ ਰੁਪਏ ਰੇਟ ਹੋ ਗਿਆ ਜਿੱਥੇ 20 ਸੀ ਉਹ ਤੇ 40-50 ਲੱਖ ਰੁਪਏ ਹੋ ਗਿਆ ਜਿੱਥੇ 50 ਸੀ ਉਹ ਤੇ 2-2 ਕਰੋੜ 3-3 ਕਰੋੜ 5-5 ਕਰੋੜ ਦੇ ਕਿੱਲੇ ਹੋ ਗਏ ਨੇ ਔਰ ਉਹਦੀ ਸਾਰੀ ਇਕਨੋਮੀ 'ਚ ਸਾਰਿਆਂ ਨੂੰ ਫਾਇਦਾ ਹੁੰਦਾ ਕਿਉਂਕਿ ਜੇ ਘਰ ਬਣਾਉਂਦਾ ਹੈ ਕੁਝ ਕਰਦਾ ਹੈ ਉਹਦਾ ਹਿੱਸਾ ਸਾਰਿਆਂ ਨੂੰ ਮਿਲਦਾ ਹੈ ਜਿਹੜੇ ਛੋਟੇ ਘਰ ਆ ਉਹ ਵੀ ਮਹਿੰਗੇ ਹੋਏ ਪਰ ਇਹ ਸਰਕਾਰ ਨੂੰ ਕੋਈ ਧਿਆਨ ਨਹੀਂ ਹੈਗਾ ਕਿਉਂ ਜੇ ਕੋਈ ਮਸਲੇ ਮਸਲੇ ਬੈਠ ਕੇ ਹੱਲ ਕਰੋ ਪਰ ਜਿਹੜਾ ਬੰਦਾ ਅੱਗੇ ਆ ਕੇ ਤੁਹਾਡੇ ਜਿੱਥੇ ਮਰਜ਼ੀ ਆ ਕੇ ਬਹਿ ਜਾਂਦਾ ਤੁਸੀਂ ਚੁੱਪ ਕਰਕੇ ਉਹਨੂੰ ਵੇਖਣ ਦੇ ਜੇ ਕੋਈ ਹਾਈਵੇ ਤੇ ਝੋਨਾ ਲਾਈ ਜਾਂਦਾ ਕਦੀ ਕੋਸ਼ਿਸ਼ ਕਰੀ ਜਾਂਦਾ ਤੁਹਾਡਾ ਕੋਈ ਧਿਆਨ ਹੀ ਨਹੀਂ ਹੈਗਾ ਬਾਕੀ ਵੀ ਪੰਜਾਬ ਬਸਦਾ ਹੈ ਇਹਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਸਾਰੇ ਗੋਡੇ ਟੇਕ ਦੋਗੇ ਇਹਨਾਂ ਚੀਜ਼ਾਂ ਕੇ ਇਹ ਕਮਜ਼ੋਰੀ ਹੈ ਬਹੁਤ ਵੱਡੀ ਮੁੱਖ ਮੰਤਰੀ ਸਾਹਿਬ ਤੁਹਾਨੂੰ ਧਿਆਨ ਦੇਣਾ ਪਏਗਾ ਨਹੀਂ ਤੇ ਪੰਜਾਬ ਤੁਹਾਨੂੰ ਕਦੀ ਮਾਫ਼ ਨਹੀਂ ਕਰੂਗਾ ਤੁਹਾਨੂੰ 92 ਜਿਤਾਏ ਸੀ ਇਸ ਕਰਕੇ ਨਹੀਂ ਜਿਤਾਏ ਕਿ ਤੁਸੀਂ ਪੰਜਾਬ ਦਾ ਧਿਆਨ ਨਾ ਰੱਖੋ ਔਰ ਜਿਹੜੇ ਇੱਥੇ ਸਾਡੇ ਕੈਬਨਿਟ ਵਜ਼ੀਰ ਨੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਨਾ ਤੁਸੀਂ ਬਹੁਤ ਵੱਡੀਆਂ ਗੱਲਾਂ ਕੀਤੀਆਂ ਇਲੈਕਸ਼ਨ ਲੜੀ ਆ ਲੋਕ ਸਭਾ ਦੀ ਕਿੱਥੇ ਜੇ ਤੁਸੀਂ ਅੱਜ ਪ੍ਰੋਜੈਕਟ ਕੈਨਸਲ ਹੋ ਰਹੇ ਨੇ ਅੰਮ੍ਰਿਤਸਰ ਕੂੜੇ ਦਾ ਢੇਰ ਬਣ ਗਿਆ ਅੱਜ ਹਰ ਜਗ੍ਹਾ ਦੇ ਉੱਤੇ ਕੂੜੇ ਦਾ ਢੇਰ ਲੱਗਾ ਪਿਆ ਜਿਹੜੇ ਮਰਜੀ ਰੋਡ ਦੇ ਉੱਤੇ ਚਲੇ ਜਾਓ ਸੀਵਰੇਜ ਬੰਦ ਨੇ ਜਿਹੜੀ ਟੋਗਟਾ ਡਰੇਨ ਦੀ ਸਫਾਈ ਕਰਾਈ ਸੀ ਮੰਤਰੀ ਸਾਹਿਬ ਨੂੰ ਦੱਸ ਦਿਓ ਕਿ ਉਹ ਦੋ ਦਿਨ ਹੀ ਚੱਲੀ ਹੈ ਮਸ਼ੀਨ ਦੋ ਕਿ ਤਿੰਨ ਦਿਨੋਂ ਵੀ ਉਤੋਂ ਦੀ ਬੰਦ ਹੈ ਕਿੱਥੇ ਹੈ ਪ੍ਰੋਜੈਕਟ ਟੋਗਟਾ ਵਾਲਾ ਕਿਉਂ ਨਹੀਂ ਬਣਾ ਕੇ ਦਿੰਦੇ ਤੁਸੀਂ ਸਰਕਾਰ ਦੀ ਜ਼ ਸਟੇਟ ਸਬਜੈਕਟ ਨੇ ਡਰੱਗ ਵੈਗ ਵਧਿਆ ਪਿਆ ਹੈ ਤੇ ਜਿਹੜੀ ਉਹ ਆਸਮੀਦ ਵਾਲਾ ਪ੍ਰੋਜੈਕਟ ਸੀ ਵੱਡਾ ਪ੍ਰੋਜੈਕਟ ਸੀ ਔਰ ਇਹਦੇ ਨਾਲ ਸਾਡੀ ਇਕਨੋਮੀ ਨੂੰ ਦੇਖੋ ਕਿੰਨਾ ਵੱਡਾ ਫਾਇਦਾ ਸੀ ਉਹਨਾਂ ਨੇ ਬੜੀ ਡਿਟੇਲ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਅਸੀਂ ਕਰੀਬ 3267 ਕਰੋੜ ਦੇ 104 ਕਿਲੋਮੀਟਰ ਦੇ ਅੱਗੇ ਕੈਨਸਲ ਹੋ ਗਏ ਸਾਡੇ ਔਰ 293 ਕਿਲੋਮੀਟਰ ਦੀ ਕਾਸ ਜਿਹੜੀ 14288 ਕਰੋੜ ਰੁਪਏ ਦੇ ਫੇਰੇ ਕੈਨਸਲ ਹੋ ਜਾਣੇ ਅੱਜ ਜਿਹੜੇ ਡਿਵੈਲਪਡ ਕੰਟਰੀ ਨੇ ਦੂਜੇ ਉਹ ਸਾਰੇ ਜਿੱਥੇ ਨੈਟਵਰਕ ਹੈ ਰੂਡਸ ਦਾ ਚੰਗਾ ਉੱਥੇ ਉਹਨੂੰ ਡਿਵੈਲਪਮੈਂਟ ਮੰਨੀ ਜਾਂਦੀ ਹੈ ਅੱਜ ਜਿੰਨੇ ਵੀ ਅਸੀਂ ਬਾਹਰਲੇ ਸਟੇਟ ਚ ਜਾਂਦੇ ਆ ਕਦੀ ਵੀ ਇਦਾਂ ਨਹੀਂ ਹੋਏਗਾ ਕਿ ਤੇ ਕੰਮ ਕਰਦੇ ਆ ਤੇ ਕਿਤੇ ਹਮਲਾ ਹੋਵੇ ਕੋਈ ਗੱਲਬਾਤ ਹੋਵੇ ਜੇ ਕੋਈ ਆਰਬਿਟਰੇਸ਼ਨ ਬੈਠੀ ਆ ਉੱਥੇ ਕੇਸ ਹੋ ਸਕਦਾ ਆ ਬਹਿ ਕੇ ਗੱਲਬਾਤ ਹੋ ਸਕਦੀ ਏ ਜੇ ਕਾਨੂੰਨ ਅੰਦਾ ਤੇ ਕਾਨੂੰਨ ਮੁਤਾਬਕ ਆਪਣੀ ਕਾਰਵਾਈ ਕਰੋ ਕਾਨੂੰਨ ਕਿਉਂ ਨਹੀਂ ਜਦੋਂ ਕਾਨੂੰਨ ਹੈਗਾ ਸਾਡੇ ਕੋਲ ਤੁਸੀਂ ਕਾਨੂੰਨਾਂ ਹੀ ਕਿਉਂ ਨਹੀਂ ਕੰਮ ਕਰਦੇ ਤੁਹਾਡੀਆਂ ਜ਼ਿੰਮੇਵਾਰੀਆਂ ਨੇ ਔਰ ਮੈਂ ਨਿੰਦਿਆ ਕਰਦਾ ਇਸ ਗੱਲ ਤੇ ਕਿ ਇਹ ਸਰਕਾਰ ਦਾ ਬਿਲਕੁਲ ਧਿਆਨ ਪੰਜਾਬ ਵੱਲ ਨਹੀਂ ਹੈਗਾ ਸਵਾਏ ਕਰਜ਼ਾ ਚੁੱਕਣ ਤੇ ਸਵਾਏ ਇਸ਼ਤਿਹਾਰबाजी ਕਰਨ ਤੋਂ ਇਲਾਵਾ ਕੋਈ ਕੰਮ ਨਹੀਂ ਤੁਸੀਂ 에어ਪੋਰਟ ਤੇ ਚਲੇ ਜਾਓ ਚੱਪੇ ਚੱਪੇ ਦੇ ਇਸ਼ਤਿਹਾਰ ਲਾਇਆ ਦਾ ਅੱਜ ਪੰਜਾਬ ਦਾ ਹਾਲਾਤ ਕੀ ਹੋ ਗਏ ਨੇ ਗੈਂਗਸਟਰ ਸਰੇਆ ਚੇਲਾ ਜੋ ਮਤਲਬ ਇੰਟਰਵਿਊ ਦੇਂਦੇ ਰਹੇ ਨੇ ਐਕਸਟਰਸ਼ਨਾਂ ਹੋ ਰਹੀਆਂ ਨੇ ਮਰਡਰ ਹੋ ਰਹੇ ਨੇ ਤੁਸੀਂ ਕਰ ਕੀ ਰਹੇ ਜੇ ਔਰ ਮੈਂ ਕਹਿਣਾ ਚਾਹੁੰਦਾ ਕਿ ਤੁਰੰਤ ਸਰਕਾਰ ਧਿਆਨ ਦੇਵੇ ਜ਼ਮੀਨਾਂ ਐਕਵਾਇਰ ਕਰੇ ਤੁਸੀਂ ਪੈਸਾ ਕੋਈ ਨਹੀਂ ਲਾਉਣਾ ਤੁਹਾਡੇ ਕੋਲ ਸਿਰਫ ਤੁਸੀਂ ਜ਼ਮੀਨ ਐਕਵਾਇਰ ਕਰਕੇ ਦੇਣੀ ਹੈ ਪੈਸੇ ਸਾਰੇ ਉਹਨਾਂ ਨੇ ਦੇਣੇ ਆ ਪੱਟੀ ਮਘੂ ਲਿੰਕ ਹੈ ਉਹਦੇ ਉਹਦੀ ਜ਼ਮੀਨ ਐਕਵਾਇਰ ਹੋਣ ਵਾਲੀ ਉਹਦੀ ਜ਼ਮੀਨ ਤੁਸੀਂ ਐਕਵਾਇਰ ਨਹੀਂ ਕਰਦੇ ਹਾਰਟਿਕਲ ਚ ਯੂਨੀਵਰਸਿਟੀ ਬਣਨੀ ਹੈ ਅਮਰਸਰ ਉਹਦੀ ਜ਼ਮੀਨ ਤੁਸੀਂ ਐਕਵਾਇਰ ਨਹੀਂ ਕਰਕੇ ਦੇ ਪਾ ਰਹੇ ਜਿਹੜੇ ਕਿ ਸੈਂਟਰ ਨੇ ਸਾਰੇ ਪ੍ਰੋਜੈਕਟ ਲਾਉਣੇ ਨੇ ਤੁਸੀਂ ਸਿਰਫ ਜ਼ਮੀਨ ਐਕਵਾਇਰ ਦੀ ਹਾਰਟਿਕਲ ਚ ਦੀ 40 50 ਕਰੋੜ ਦੀ ਜ਼ਮੀਨ ਸਾਰੀ ਉਹਦੀ ਹੈ ਜੇ ਤੁਸੀਂ ਪੱਟੀ ਮਘੂ ਲਿੰਕਿਆ 100 100 ਕਰੋੜ ਦੀ ਉਹਦੀ ਜ਼ਮੀਨ ਹੋਣੀ ਹੈ ਔਰ ਵੱਡੇ ਪ੍ਰੋਜੈਕਟ ਨੇ ਜਿਹਦੇ ਨਾਲ ਸਾਡੇ ਇਸ ਖੇਤੀ ਨੂੰ ਬਹੁਤ ਵੱਡਾ ਆਰਥਿਕ ਲਾਭ ਮਿਲਣਾ ਅਸੀਂ ਪਾਰਲੀਮੈਂਟ 'ਚ ਗੱਲ ਕਰਦੇ ਹਾਂ ਨੋਟਿਸ ਕਰਦੇ ਸਰਕਾਰ ਨੂੰ ਸਰਕਾਰ ਜਵਾਬ ਦੇ ਛੱਡਦੀ ਜੀ ਕੋਈ ਨਹੀਂ ਕਰ ਰਹੇ ਆ ਜੀ ਕਰ ਰਹੇ ਕਦੋਂ ਤੱਕ ਇਹ ਹੋਊਗਾ ਸੋ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਔਰ ਚੇਤਾਵਨੀ ਵੀ ਦੇਣਾ ਚਾਹੁੰਦਾ ਕਿ ਇਹ ਬਹੁਤ ਮੰਦ ਭਾਗੀ ਗੱਲ ਹੋਊ ਪੰਜਾਬ ਦੇ ਨਾਲ ਜੇ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਜੇ ਕੈਨਸਲ ਹੁੰਦੇ ਆ ਸਾਡੇ ਚਾਹੇ ਬ੍ਰਾਊਨ ਫੀਲਡ ਹੋਵੇ ਚਾਹੇ ਗ੍ਰੀਨ ਫੀਲਡ ਐਕਸਪ੍ਰੈਸ ਰੇ ਹੋਵੇ। ਔਰ ਸਰਕਾਰ ਦੇਲ ਤੁਰੰਤ ਧਿਆਨ ਦਵੇ ਬਾਕੀ ਕੰਮ ਛੱਡੇ ਔਰ ਇਹਦੇ ਤੇ ਬਹਿ ਕੇ ਇਹਦਾ ਮਸਲਾ ਹੱਲ ਕਰਕੇ ਜਿੱਥੇ ਤੁਹਾਡੀ ਤੁਹਾਡੇ ਤੰਤਰ ਦੀ ਕਮਜ਼ੋਰੀ ਹੈ ਤੰਤਰ ਨੂੰ ਸਟਰੋਂਗ ਕਰੋ। ਕੌਣ ਕਿਸੇ ਤੇ ਹਮਲਾ ਕਰੇ? ਕਿਉਂ ਕਰੇ ਕਿਸੇ ਤੇ ਹਮਲਾ? ਜਦੋਂ ਕਾਨੂੰਨ ਹੈ ਕਿਸੇ ਨੂੰ ਪ੍ਰੋਬਲਮ ਹੈ ਕਾਨੂੰਨ ਤੇ ਸ਼ਿਕਾਇਤ ਕਰੇ। ਇਹ ਤਾਂ ਗੁੰਡਾਗਰਦੀ ਹੋ ਗਈ ਨਾ ਸ਼ਰੇਆਮ। ਇਹ ਸਰਕਾਰ ਮੂਕ ਦਰਸ਼ਕ ਬਣ ਕੇ ਬੈਠੀ ਹੈ। ਸੋ ਮੈਂ ਕਹਿਣਾ ਚਾਹੁੰਦਾ ਕਿ ਇਹ ਇੱਕ ਮਾਰ ਵਾਲੇ ਪ੍ਰੋਜੈਕਟ ਸੀ ਸਰਕਾਰ ਤੁਰੰਤ ਦਬੇ ਕਿਉਂਕਿ ਦੇਖੋ ਉਹਨਾਂ ਨੇ ਉਹਨਾਂ ਨੇ ਤਾਂ ਦੁਬਾਨਾ ਲੱਗ ਗਿਆ ਉਹਨਾਂ ਨੇ ਕਹਿਣਾ ਜੀ ਇਹ ਕੈਂਸਲ ਕਰ ਦਿਓ ਬਹਾਨਾ ਵੀ ਕੀ ਹੈ ਵੀ ਸੱਚਾਈ ਹੁਣ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਕੰਟਰੈਕਟਰ ਆ ਕੇ ਬੈਠੇ ਨੇ ਕੰਮ ਹੁੰਦਾ ਨਹੀਂਗਾ ਜੀ ਦੋ ਪ੍ਰੋਜੈਕਟ ਆਲਰੇਡੀ ਬੰਦ ਕਰ ਚੁੱਕੇ ਨੇ 104 ਕਿਲੋਮੀਟਰ ਦੇ ਬੰਦ ਨਹੀਂ ਉਹਨਾਂ ਨੇ ਟਰਮੀਨੇਟ ਕਰਤੇ ਹੁਣ ਦੁਬਾਰਾ ਜੇ ਉਹਦੇ ਕੰਟਰੈਕਟ ਕਰਨਗੇ ਕਦੋਂ ਹੋਣਗੇ ਕਿੰਨਾ ਸਮਾਂ ਲੱਗੂ ਤੇ ਬੜਾ ਹੀ ਲੰਬੀ ਗੱਲ ਹੈ ਉਹਨਾਂ 293 ਕਿਲੋਮੀਟਰ ਤੇ 14666 ਕਰੋੜ ਦੇ ਉਹਨਾਂ ਕਹਿੰਦੇ ਫੇਰ ਤਾਂ ਕੈਂਸਲ ਕਰ ਦੇਣੇ ਜੇ ਤੁਸੀਂ ਇਹਨਾਂ ਤੇ ਕਾਰਵਾਈ ਨਹੀਂ ਕਰੋਗੇ ਤੁਹਾਨੂੰ ਦੋਸੇ ਤੁਰੰ ਸਾਰੇ ਜਿਹੜਾ ਕੋਈ ਬੰਦਾ ਆਇਆ ਉਹ ਤੇ ਉਹਨੂੰ ਫੜ ਕੇ ਅੰਦਰ ਦਿਓ ਕਿੱਦਾਂ ਬਣਾਓਗੇ ਕੇ ਅਫਸਰ ਦੇ ਉੱਤੇ ਇਹ ਸਾਰੇ ਬੱਚੇ ਸਾਡੇ ਉਹਨਾਂ ਦੇ ਬੱਚਿਆਂ ਦੇ ਪ੍ਰੋਜੈਕਟ ਨੇ ਕਿਸੇ ਦਾ ਪਰਸਨਲ ਕੰਮ ਨਹੀਂ ਗਾਇਏ ਜਿੱਥੇ ਕਿ ਇਹ ਦੀ ਕੋਈ ਕੋਈ ਉਨਨੀਕੀ ਹੈ ਉਹ ਭਾ ਕੇ ਸਾਡਾ ਸਿਸਟਮ ਹੈ ਸਰਕਾਰ ਆ ਸਰਕਾਰ ਦਾ ਕਾਨੂੰਨ ਹੈ ਬੀਸੀ ਨੇ ਐਸਡੀਐਮ ਨੇ ਏਡੀਸੀ ਨੇ ਬਹਿ ਕੇ ਗੱਲ ਕਰੋ ਟੋਟਲ ਕਿੰਨੇ ਦਾ ਪ੍ਰੋਜੈਕਟ ਸੀ ਤੇ ਕਿੰਨੇ ਕੈਂਸਲ ਹੋ ਚੁੱਕੇ ਆ ਇਹਦਾ 103 104 ਕਿਲੋਮੀਟਰ ਕੈਂਸਲ ਹੋ ਗਿਆ 3263 ਕਰੋੜ ਦੇ ਕੰਟਰੈਕਟ ਕੈਨਸਲ ਹੋ ਗਏ 3263 ਕਰੋੜ ਦਾ ਕੈਨਸਲ ਹੋ ਹਾਂਜੀ ਦੂਜਾ ਨਾ ਕਿ 14288 ਕਰੋੜ ਦਾ ਸੀ ਕੈਨਸਲ ਕਰਾਂਗੇ ਜੇ ਤੁਸੀਂ ਇਹਦੇ ਵੱਲ ਧਿਆਨ ਨਾ ਦਿੱਤਾ ਲਾਅ ਨਾ ਆਰਡਰ ਵੱਲ ਧਿਆਨ ਨਾ ਦਿੱਤਾ ਜਿਹੜੇ ਕੰਟਰੈਕਟਰ ਆ ਉਹਨਾਂ ਨੂੰ ਸੁਰੱਖਿਆ ਸਕਿਉਰਿਟੀ ਨਾ ਦਿੱਤੀ ਜੇ ਜਿਹੜੇ ਉੱਥੇ ਜ਼ਮੀਨਾਂ ਨੇ ਜ਼ਮੀਨਾਂ ਤੁਸੀਂ ਕਵਰ ਨਾ ਕੀਤੀਆਂ ਪੈਸੇ ਪਏ ਨੇ ਖਾਤਿਆਂ ਦੇ ਵਿੱਚ ਬਿਲਕੁਲ ਦੁੱਖ ਦੀ ਗੱਲ ਹੈ ਪੈਸੇ ਨਹੀਂ ਵੰਡੇ ਜਾ ਰਹੇ ਸਰਕਾਰ ਇਹਨਾਂ ਚੀਜ਼ ਇਥੇ ਹਾਈ ਕੋਰਟ ਵੀ ਗਈ ਹੈ ਇਹਨਾਂ ਮਸਲਿਆਂ ਨੂੰ ਲੈ ਕੇ ਦੇਖੋ ਸਟੇਟ ਦਾ ਕੰਮ ਹੈ ਜਿਹੜਾ ਜਿਹੜਾ ਦੇਸ਼ ਦਾ ਕੰਮ ਹੈ ਕਿ ਸਾਰੇ ਵਿਕਾਸ ਕਰਨੇ ਅੱਜ ਤੁਸੀਂ ਦਿੱਲੀੋਂ ਅੱਗੇ ਜਾਓ ਚਾਰ ਚਫੇਰੇ ਐਕਸਪ੍ਰੈਸ ਵੀ ਜਾਣਦੇ ਨੇ ਸਾਡੇ ਤੇ ਆਗੇ ਮਤਲਬ ਗਰਹਿਨ ਲੱਗ ਗਿਆ ਇਸ ਗੱਲ ਨੂੰ ਇਹ ਸਰਕਾਰ ਦੀ ਕਮਜ਼ੋਰੀ ਹੈ ਮੁੱਖ ਮੰਤਰੀ ਸਾਹਿਬ ਦੀ ਕਮਜ਼ੋਰੀ ਹੈ ਕਿ ਉਹ ਨਹੀਂ ਏਸੀ ਵਾਲ ਧਿਆਨ ਦੇਣ ਦੇ ਪਰ ਇਹ ਤਾਂ ਹੱਲ ਕੀ ਹੈ ਤੁਸੀਂ ਵੀ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਦੁਬਾਰਾ ਵੀ ਬਾਅਦ ਚੁੱਕ ਰਹੇ ਹੋ ਤੁਸੀਂ ਦੇਖੋ ਬਾਅਦ ਤੇ ਇਹ ਸਰਕਾਰ ਸਾਡੀ ਆਵਾਜ਼ ਸੁਣੇ ਅਸੀਂ ਲੋਕਾਂ ਲੋਕਾਂ ਦੁਆਰਾ ਚੁਣੇ ਸਾਡੀ ਬਾਜ਼ ਹੈ ਸਰਕਾਰ ਸੁਣਦੀ ਨਹੀਂ ਸਰਕਾਰ ਕੀ ਕਿੱਦਾਂ ਜੇ ਸਰਕਾਰ ਸੁਣਦੀ ਹੋਏ ਤਾਂ ਗੜਕਰੀ ਸਾਹਿਬ ਨੂੰ ਲੈਟਰ ਲਿਖਣ ਦੀ ਲੋੜ ਪਵੇ ਟਰਾਂਸਪੋਰਟ ਮਿਨਿਸਟਰ ਅਸੀਂ ਜਦੋਂ ਉਹ ਤੁਮ ਕੰਮ ਜਾਂਦੇ ਉਹ ਸਾਨੂੰ ਕਹਿੰਦੇ ਪਹਿਲੇ ਪਹਿਲੇ ਆੜੇ ਜਿਹੜੇ ਪੈਸੇ ਪਏ ਉਹ ਵੰਡ ਕੇ ਆਓ ਸਰਕਾਰ ਨੂੰ ਮਤਲਬ ਇਹਨਾਂ ਤੇ ਖੁਦ ਮੰਤਰੀਆਂ ਨੂੰ ਉਹਨਾਂ ਕਿਹਾ ਕਿ ਜਾ ਕੇ ਆਪਣੇ ਬਲੋਕ ਜਿਹੜੇ ਮੁੱਖ ਮੰਤਰੀ ਨੂੰ ਕਹੋ ਕਿ ਸਾਨੂੰ ਪ੍ਰੋਜੈਕਟ ਦਵੇ ਕੋਈ ਆਜ ਸਰਕਾਰ ਬਣਦੇ ਹੈ ਕੀ ਇਹ ਸਰਕਾਰ ਹੋਵੇ ਤੇ ਆ ਇਦਾਂ ਹਮਲੇ ਹੋਣ ਪ੍ਰੋਜੈਕਟ ਕੈਨਸਲ ਹੋਣ ਸਾਡੇ ਇਹ ਕਹਿੰਦੇ ਅੱਜ ਕਾਨੂੰਨ ਨਾਲ ਦੀ ਕੋਈ ਜਿਹੜਾ ਜਦੋਂ ਡੀਜੀਪੀ ਕਹਿ ਰਿਹਾ ਕਿ ਜੇਲ੍ਹ ਜੋ ਇੰਟਰਵਿਊ ਨਹੀਂ ਹੋਈ ਪੰਜਾਬ ਚ ਅੱਜ ਸਿੱਟ ਨੇ ਰਿਪੋਰਟ ਕਰਦੀ ਕਿ ਸੀਆਈ ਸਟਾਫ ਤੇ ਇੰਟਰਵਿਊ ਹੋ ਰਹੀ ਹੈ ਲਾਰਜ ਪੁੱਛਣੋਈ ਜੀ ਜੀਪੀ ਸਰ ਪਰ ਸਵਾਲ ਹੈ ਕਿ ਪਹਿਲਾਂ ਵੀ ਕਈ ਵਾਰ ਸਟੇਟ ਚ ਹੋਰ ਤੇ ਸੈਂਟਰ ਚ ਹੋਰ ਸਰਕਾਰਾਂ ਰਹੀਆਂ ਐਦਾਂ ਦੀ ਕਦੀ ਦਿੱਕਤ ਆਈ ਦੇਖੋ ਹੋਰ ਦਾ ਤਾਂ ਰੌਲਾ ਪਾਈਏ ਵੀ ਜੇ ਉਹ ਪੈਸੇ ਨਹੀਂ ਦੇ ਦੇਰੇ ਉਹਨਾਂ ਦੇ ਪੈਸੇ ਦੇ ਦਿੱਤੇ 2 ਸਾਲ ਹੋ ਗਏ ਪੈਸੇ ਆਏ ਨੂੰ ਹੁਣ ਜਿਹੜੀ ਸਰਕਾਰ ਮੁੱਖ ਮੰਤਰੀ ਇੱਥੇ ਕੁਐਬ ਨੋਡਲ ਏਜੰਸੀ ਕੌਣ ਹੈ ਨੋਡਲ ਸਟੇਟ ਗਵਰਨਮੈਂਟ ਹੈ ਸਟੇਟ ਗਵਰਨਮੈਂਟ ਨੇ ਜ਼ਮੀਨ ਕੁਐਰ ਕਰਕੇ ਜਣੀ ਪੈਸਾ ਆਪਣਾ ਕੋਈ ਨਹੀਂ ਲੈਣਾ ਉਲਟਾ ਇਹ ਜ਼ਮੀਨ ਕੁਐਰ ਕਰਨਗੇ ਉਹਦੀ ਕੁਝ ਪਰਸੈਂਟੇਜ ਇਹਨਾਂ ਨੂੰ ਸਰਵਿਸ ਚਾਰਜ ਮਿਲਨੇ ਨੇ ਇਹ ਫ੍ਰੀ ਕੰਮ ਨਹੀਂ ਹੋ ਰਿਹਾ ਉਹਦਾ ਵੀ ਇਹਨਾਂ ਨੇ ਪੈਸੇ ਲੈਣੇ ਨੇ ਉਲਟਾ ਕਹਿੰਦੇ ਨੇ ਜੀ ਅਸੀਂ ਤਾਂ ਨਵੇਂ ਪ੍ਰੋਜੈਕਟ ਲੈਣੇ ਜੇ ਫਿਰ ਪਹਿਲੇ ਹੀ ਨਾਲ ਸਿਰੇ ਚੜੇ ਤੇ ਫਿਰ ਉਹ ਭਾਈ ਸਾਹਿਬ ਨਵੇਂ ਕੀ ਲੈਣੇ ਆ ਤੁਹਾਡੇ ਸਾਹਮਣੇ ਕਰੀ 15 15000 ਕਰੋੜ ਦੇ ਪ੍ਰੋਜੈਕਟ ਜਿਹੜੇ ਆ ਜੀ 15000 ਕਿਉਂ 20000 ਕਰੋੜ ਦੇ ਪ੍ਰੋਜੈਕਟ ਜਿਹੜੇ ਆ ਉਹ ਤੁਹਾਨੂੰ ਗ੍ਰਹਿਣ ਲੱਗ ਗਿਆ ਉਹ ਹੁਣ ਜੇ ਦੁਬਾਰਾ ਇਹ ਆਊਗਾ ਇਹਨੂੰ ਕਿੰਨਾ ਟਾਈਮ ਲੱਗੂਗਾ ਦੁਬਾਰਾ ਟੈਂਡਰ ਹੁੰਦਾ ਕਿੰਨਾ ਟਾਈਮ ਲੱਗਣਾ ਕੀ ਉਹ ਪੈਸੇ ਇਹਨੂੰ ਦੇ ਪਾਉਂਦੇ ਆ ਨਹੀਂ ਦੇ ਪਾਉਂਦੇ ਇੱਕ ਸਮਾਂ ਹੁੰਦਾ ਹੈ ਅੱਜ ਸਾਰਾ ਕੁਝ ਕੋਲ ਹੈ ਉਹ ਨਹੀਂ ਆਪਾਂ ਕਰ ਪਾਰੇ ਆ ਜੀ ਹੱਥਾਂ ਇਲਾਲੇ ਤਖ਼ਤ ਖੋਲ ਦੇਣ ਫਿਰ ਹੱਥਾਂ ਜੀ ਲੈ ਰੱਖਣ ਛੱਡਨੇ ਆ ਸਾਨੂੰ ਤਾਂ ਦੁੱਖ ਆਉਂਦਾ ਆ ਅਸੀਂ ਬਾਰਡਰ ਦੇ ਖੀਰ ਤੇ ਆ ਸਾਡਾ ਡਿਸਟ੍ਰਿਕਟ ਔਰ ਅਸੀਂ ਇਹ ਸਾਰੇ ਪ੍ਰੋਜੈਕਟ ਦਾ ਸਭ ਤੋਂ ਵੱਡਾ ਜੇ ਲਾਭ ਹੈ ਤੋਂ ਅਮਰਸਰ ਨਗਰੀ ਨੂੰ ਆ ਗੁਰੂ ਨਗਰੀ ਨੂੰ ਕਿਉਂਕਿ ਅਸੀਂ ਸਾਡਾ ਵਪਾਰ ਹੈ ਜੇ ਉੱਤੇ ਅਸੀਂ ਅੰਤਰਰਾਸ਼ਟਰੀ 에ਰਪੋਰਟ ਹੈ ਅਸੀਂ ਵੈਲ ਕਨੈਕਟਡ ਹੈ 22 ਰੋਡ 22 에ਅਰ 22 ਰੇਲ ਅੰਤਰਰਾਸ਼ਟਰੀ ਤੌਰ ਤੇ ਅਸੀਂ ਤੇ ਇਹਨੂੰ ਹੋਰ ਵੱਡਾ ਕਰਨ ਦੀ ਸ਼ਹਿਰ ਦੇ ਕਈ ਪ੍ਰੋਜੈਕਟ ਲਿਆਉਂਦੀ ਸਰਕਾਰਾਂ ਤੋਂ ਮੰਗ ਕਰ ਰਹੇ ਹਾਂ ਉਹ ਸਾਨੂੰ ਕਹਿ ਦਿੰਦੇ ਤੁਸੀਂ ਪਹਿਲੇ ਪੈਸੇ ਜਿਹੜੇ ਉਹਦੇ ਖਰਚ ਕੇ ਪਕਾਓ ਪਹਿਲੋਂ ਗੁਰੂ ਕੀ ਨਗਰੀ ਨੂੰ ਸਮਾਰਟ ਸਿਟੀ ਦਾ ਕਿਹਾ ਜਾਂਦਾ ਪਰ ਇਹਨੂੰ ਵਾਂਝਾ ਕਿਉਂ ਕਰ ਦਿੱਤਾ ਜਾਂਦਾ ਹੈ ਉਹਦਾ ਸਾਬ ਨੂੰ ਵਾਂਝਾ ਕਿਸੇ ਨੇ ਨਹੀਂ ਕੀਤਾ ਇਹਨਾਂ ਨੂੰ ਪੁੱਛੋ ਕਿਉਂ ਨਹੀਂ ਅਜੇ ਤੱਕ ਕੌਂਸਲਰ ਦੀਆਂ ਇਲੈਕਸ਼ਨਾਂ ਕਰਾਈਆਂ ਅੱਜ ਲੋਕ ਤਰਾਸ ਤਰਾਸ ਕਰਨ ਦੇ ਨੇ ਅੱਜ ਲੋਕ ਰੋਜ਼ ਕੂੜਾ ਦੇਖੋ ਸੜਕਾਂ ਦੇ ਉੱਤੇ ਭਰਿਆ ਪਿਆ ਜਿੱਥੇ ਕੋਈ ਮਰਜ਼ੀ ਕੂੜੇ ਦੇ ਢੇਰ ਲਾਈ ਜਾਂਦੀ ਕੰਪਨੀ ਕੋਈ ਧਿਆਨ ਨਹੀਂ ਦੇ ਰਹੀ ਕੋਈ ਜ਼ਿੰਮੇਵਾਰੀ ਹੈ ਨਹੀਂਗਾ ਅਫਸਰ ਮੌਜਾ ਕਰ ਰਹੇ ਨੇ ਕਰਪਸ਼ਨ ਤੇ ਕਰਪਸ਼ਨ ਸ਼ਰੇਦ ਸਰੇਦ ਚ ਰਹੀਆਂ ਗੱਲਾਂ ਦੀ ਜਿਹਨੂੰ ਮਿਲਿਆ ਇਸ ਮਾਮਲੇ ਦੇ ਵਿੱਚ ਤੁਹਾਡੀ ਪਰਸਨਲ ਤੌਰ ਤੇ ਤੁਸੀਂ ਵੀ ਅਸੀਂ ਮੈਂ ਗਏ ਮੈਂ ਗਏ ਮੇਰੇ ਨਾਲ ਸੁਖੀ ਰੰਧਾਵਾ ਜੀ ਸੀ ਕੁਦਰਤੀ ਅਸੀਂ ਦੋਵੇਂ ਇਕੱਠੇ ਗਏ ਆ ਉਹ ਆਂਦਾ ਜਾ ਕੇ ਆਪਣੇ ਮੁੱਖ ਮੰਤਰੀ ਨੂੰ ਸਮਝਾਓ ਸਾਨੂੰ ਪ੍ਰੋਜੈਕਟ ਜਿਹੜੇ ਆ ਜ਼ਮੀਨ ਐਕਵਾਇਰ ਕਰਕੇ ਦੇਵੇ ਮੇਰੇ ਹੱਥ ਖੜੇ ਨੇ ਉਹਨਾਂ ਦੇ ਜਿਹੜੇ ਠੇਕੇਦਾਰ ਨੇ ਉਹ ਕੋਰਟ ਚ ਚਲੇ ਗਏ ਨੇ ਵੀ ਸਾਨੂੰ ਖਰਚੇ ਪਈ ਜਾਂਦੇ ਆ ਸਰਕਾਰ ਸਾਨੂੰ ਪੈਸਾ ਦਿੰਦੀ ਨਹੀਂ ਅਸੀਂ ਕਿਹੜੀ ਕਿਹੜੀ ਖਰਚਾ ਕਰਨ ਦੇ ਜ਼ਮੀਨ ਅਗੇ ਐਕਵਾਇਰ ਕਰਕੇ ਦਿਓ ਤੁਸੀਂ ਉਹ ਆਪਣਾ ਸੈਟਅਪ ਕਰ ਚੁੱਕੇ ਨੇ ਉਨਾ ਆਗੇ ਇਥੇ ਆਪਣੇ ਪਲਾਟ ਲਾਤੇ ਨੇ ਜਿਹਦੇ ਨੇ ਲੁੱਕ ਪਾਉਣੀ ਆ ਜਾਂ ਜਿਹਨੇ ਕੰਕਰੀਟ ਦਾ ਕੰਮ ਕਰਨਾ ਸਾਰਾ ਕੁਝ ਹੋ ਰਿਹਾ ਅੱਧੇ ਤੇ ਪੁਲ ਬਣੇ ਨੇ ਔਰ ਤੁਸੀਂ ਇਧਰ ਬਾਟੂ ਤੇ ਜਾ ਕੇ ਵੇਖੋ ਜਿਹੜੇ ਪੁਲ ਖੜੇ ਨੇ ਜਿੱਥੇ ਉਹ ਸਰੀਆ ਖੜ ਗਿਆ ਉਹ ਸਰੀਆ ਵੱਢ ਕੇ ਲੋਕ ਲੈ ਗਏ ਨੇ ਕੋਈ ਲਾਣ ਆਰਡਰ ਨਾਲ ਦੀ ਚੀਜ਼ ਨਹੀਂ ਜੇ ਕੋਈ ਪੁਲ ਦੇ ਥੱਲੇ ਲੱਗਦੀਆਂ ਨੇ ਉਹ ਟ੍ਰੇਆਂ ਲਾਉਣ ਵਾਸਤੇ ਲੈਂਟਰ ਪਾਉਣ ਲਈ ਉਹ ਟ੍ਰੇਆ ਖੋਲ ਕੇ ਲੋਕ ਲੈ ਗਏ ਨੇ ਕਾਉਂਡ ਕੀ ਹੋ ਰਿਹਾ ਹੈ ਸਾਨੂੰ ਵੀ ਦੂਜੇ ਬੰਨੇ ਕਹਿ ਰਹੇ ਸੀ ਸਾਨੂੰ ਉਚਿਤ ਮੁਆਵਜ਼ਾ ਨਹੀਂ ਮਿਲਦਾ ਪਰ ਜੀ ਇਸ ਕਰਕੇ ਜਿਹੜੇ ਦੇਖੋ ਹਰ ਚੀਜ਼ ਦਾ ਕਾਨੂੰਨੀ ਹੱਲ ਹੈਗਾ ਹਰ ਚੀਜ਼ ਦਾ ਕਾਨੂੰਨੀ ਹੱਲ ਹੈਗਾ ਜੇ ਕਿਨੂੰ ਘਟਿਆ ਉਹਦਾ ਕਾਨੂੰਨੀ ਹੱਲ ਹੋ ਮੁੱਖ ਮੰਤਰੀ ਬੈਠ ਕੇ ਗੱਲ ਕਰ ਲੈ ਸਾਰਾ ਥੋੜਾ ਪ੍ਰੋਜੈਕਟ ਇਸ ਇਸ ਤੇ ਲਮਕਾ ਦੇਾਂਗੇ ਫਰਦਰ ਦੇਖੋ ਸਾਡੀ ਤੇ ਡਿਮਾਂਡ ਹੈ ਲਾਈਨ ਆਫ ਐਕਸ਼ਨ ਤੇ ਇਹ ਸਰਕਾਰ ਦਾ ਇਹਨੂੰ ਸਰਕਾਰ ਨੂੰ ਹੀ ਇਹਨਾਂ ਦੇ ਆੜੇ ਇੱਥੇ ਮੰਤਰੀ ਸਾਹਿਬ ਤੁਰੇ ਫਿਰਦੇ ਇਹਨਾਂ ਨੂੰ ਘੇਰਾਂਗੇ ਵੀ ਭਾਈ ਤੁਸੀਂ ਕਿੱਥੇ ਕੀ ਕਰ ਰਹੇ ਜੀ ਤੁਸੀਂ ਪ੍ਰੈਸ ਦੇ ਅੱਗੇ ਸਿਰਫ ਸਵਾਏ ਵੱਡੀਆਂ-ਵੱਡੀਆਂ ਗੱਲਾਂ ਕਰਨ ਤੋਂ ਇਲਾਵਾ ਜਿਹੜਾ ਧਰਾਤਲ ਦੀ ਸਥਿਤੀ ਉਹਦੇ 'ਤੇ ਵੀ ਗੌਰ ਕਰੋ ਆ ਤੁਹਾਡੇ ਸਾਹਮਣੇ ਟੰਗਟਾਪ ਸ਼ੁਰੂ ਕੀਤੀ ਸੀ ਨਾ ਚਲੋ ਮੈਨੂੰ ਇਹਨਾਂ ਨੂੰ ਖੁਸ਼ੀ ਹੈ ਵੀ ਚਲੋ ਇਹਨਾਂ ਨੂੰ ਇਹ ਤਾਂ ਪਤਾ ਲੱਗਣਾ ਕੰਮ ਤੁਹਾਡਾ ਹੈ ਪਹਿਲਾਂ ਪਹਿਲਾਂ ਮੇਰੇ ਦੁਆਲੇ ਸੀ ਕਿ ਇਹ ਔਇਲਾ ਸਾਹਿਬ ਦਾ ਕੰਮ ਹੈ ਫਿਰ ਉਹ ਮੰਨ ਗਏ ਕਿ ਅਸੀਂ ਕਰਨਾ ਜੀ ਅਸੀਂ ਬਣਾ ਰਹੇ ਹਾਂ ਉਹ ਵੇਖ ਲਓ ਦੋ ਜਾ ਕੇ ਉਹ ਵੀ ਮਾੜੀ ਜੀ ਵੇਖ ਆਇਓ ਦੋ ਕਿ ਤਿੰਨ ਦਿਨ ਚੱਲੀ ਜੇ ਉਹ ਉੱਥੇ ਦੇ ਉੱਥੇ ਹੀ ਹੈ ਸਾਰਾ ਕੁਝ 120 ਕਰੋੜ ਰੁਪਏ ਲਾਇਆ ਸਰਕਾਰ ਕਰਨੀ ਹੈ ਸਵਾਏ 120 ਕਰੋੜ ਕਿੱਥੇ ਲੱਗਿਆ ਜੀ 12 ਉਹ ਗਲਤ ਮਿਸਇੰਟਰਪ੍ਰੀਟ ਕਰਦੇ ਪਰ ਉਹ ਵੀ ਹਜੇ ਫਾਈਨਲ ਨਹੀਂ ਹੋਇਆ ਐਂ ਤੇ ਕਹਿੰਦੇ ਬਣਾਓ ਦੱਸੋ ਜੇ ਪੈਸੇ ਨਹੀਂ ਹੈਗੇ ਅਸੀਂ ਸਰਕਾਰ ਕੋਲ ਕੋ ਗੋ ਲੈ ਕੇ ਆਈਏ ਪਰ ਸਰਕਾਰ ਉਹ ਦੇਊਗੀ ਕਿੱਦਾਂ ਜਿਹੜੇ ਪਹਿਲੇ ਪੈਸੇ ਦਿੱਤੇ 20000 ਕਰੋੜ ਰੁਪਇਆ ਉਹ ਉਹ ਤੇ ਕਿਸੇ ਬਾਰੇ ਲੱਗ ਨਹੀਂ ਰਿਹਾ ਇਹਨਾਂ ਤੋਂ ਬਿਲਕੁਲ ਮਿਲਾਂਗੇ ਕੋਸ਼ਿਸ਼ ਕਰਾਂਗੇ ਮੈਂ ਉਹਨਾਂ ਨੂੰ ਮਿਲਦੀ ਮਿਲ ਕੇ ਵੀ ਉਹਨਾਂ ਨੂੰ ਗੱਲ ਕਰਾਂਗੇ ਇਹ ਅਮਰਸਰ ਦਾ ਮਸਲਾ ਹੈ ਔਰ ਇਹ ਗੁਰੂ ਨਗਰੀ ਦਾ ਔਰ ਇਹ ਖੇਤੀ ਦਾ ਮਸਲਾ ਹੈ ਔਰ ਸਾਨੂੰ ਬਿਆਸ ਤੋਂ ਬਾਅਦ ਸਾਡੇ ਕੋਲ ਜਿਹੜਾ ਵੱਡਾ ਕੋਈ ਐਕਸਪ੍ਰੈਸ ਵੀ ਹੋਣਾ ਜੀ ਇਹੀ ਹੈ ਇਹ ਜੇ ਨਹੀਂ ਹੁੰਦਾ ਤਾਂ ਸਾਨੂੰ ਸਭ ਤੋਂ ਵੱਡਾ ਨੁਕਸਾਨ ਮ ਇਸ ਤਰ੍ਹਾਂ ਦੀ ਨੁਕਤਾ ਕਿਉਂਕਿ ਪਰਲੇ ਤੇ ਜੇ ਕੋਈ ਬਠਿੰਡੇੋਂ ਬਠਿੰਡੇੋਂ ਦੂਰ ਰਾੜ ਦੂਰ ਹੈ ਉਤੋਂ ਸਿੱਧੀ ਦਿੱਲੀ ਨੂੰ ਜਾਂਦੀ ਵਾਇਆ ਰੋहतक ਤੁਸੀਂ ਚਲੇ ਜੋ ਉਹਨਾਂ ਦੇ ਰਾਹ ਤੇ ਆਲਰੇਡੀ ਦਿੱਲੀ ਨੂੰ ਹੈਗੇ ਨੇ ਸਾਨੂੰ ਮੁਸ਼ਕਿਲ ਆ ਮਾਝੇ ਵਾਲੇ ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਕਿ ਸਰਕਾਰ ਇੱਤੇ ਨੋਟਿਸ ਲਵੇ ਇਮੀਡੀਏਟਲੀ ਬਾਕੀ ਕੰਮ ਛੱਡ ਕੇ ਜ਼ਮੀਨਾਂ ਐਕਵਾਇਰ ਕਰੇ ਅਗਲੇ ਆਉਣ ਵਾਲੇ 10-15 ਦਿਨ ਦੇ ਵਿੱਚ ਔਰ ਜਿਹੜੇ ਬੰਦੇ ਕੋਈ ਗਲਤ ਅੰਸਰ ਨੇ ਜਿਨ੍ਹਾਂ ਨੇ ਹਮਲੇ ਕੀਤੇ ਉਹਨਾਂ ਦੇ ਸਖਤੀ ਨਾਲ ਪੇਸ਼ ਆਵੇ